ਨਾ ਭਨਾ ਲਈ ਫੇਰ।
ਅੱਗੇ ਸਿਰ ਭਨਾ ਲਿਆ ਸੀ ਰਾਤੀਂ, ਹੈਂ?
ਉਹ ਮੰਜੀ ਹਿਲਦੀ ਨਾ ਅਸਲ 'ਚ।
ਉਹ ਮੰਜੀ ਫੋਲਡਿੰਗ ਮੰਜੀ ਤੇ ਹਿਲਦੀ ਆ, ਤਾਂ ਕਰਕੇ ਉਹ ਡਿੱਗ ਪਿਆ ਸੀ। ਪੁੱਤ, ਸਤਿ ਸ਼੍ਰੀ ਅਕਾਲ।
ਜਦੋਂ ਬੈਠਾ ਹੁੰਦਾ ਸਰ੍ਹਾਣਾ ਰੱਖ।
ਪੁੱਤ, ਸਤਿ ਸ਼੍ਰੀ ਅਕਾਲ ਕਹਿ ਦੋ ਸਾਰਿਆਂ ਨੂੰ। ਕਹਿ ਗੁੱਡ ਮਾਰਨਿੰਗ ਵਾ। ਕਹਿ ਗੁੱਡ ਮਾਰਨਿੰਗ ਸਾਰਿਆਂ ਨੂੰ, ਕੀ ਹਾਲ ਚਾਲ ਦੋਸਤੋ?
ਫਤਿਹ ਇੱਚੀ। ਫਤਿਹ, ਇੱਚੀਆਂ ਖਾਓ। ਇੱਚੀ। ਪੁੱਤ ਆਇਓ। ਹਾਏ ਨੀ ਕਿਤੇ, ਕੀ ਕਰੇ ਨੀ ਕਿਤੇ।
ਨੱਕ ਤੇ ਵੀ ਰਾਤੀਂ ਨਾ ਮਾੜੀ ਜਿਹੀ ਸੱਟ ਲੱਗ ਗਈ, ਡਿੱਗ ਪਿਆ ਸੀ, ਇੱਥੇ ਲੱਗੀ ਏ।
ਵਿਚਾਰਾ ਮੰਜੀ ਤੇ ਬਿਠਾਇਆ, ਰਾਤੀਂ ਅਸੀਂ ਰੋਟੀ ਖਾਣ ਲੱਗੇ ਤੇ ਡਿੱਗ ਈ ਪਿਆ ਵਿਚਾਰਾ ਆਪੇ, ਤੇ ਮੂੰਹ ਦੇ ਉੱਤੇ ਡੱਬੀ ਜਿਹੀ ਵੱਜੀ ਅਚਾਰ ਵਾਲੀ ਅੱਖ ਦੇ ਉੱਤੇ, ਤੇ ਇੰਨਾ ਸ਼ੁਕਰ ਲੂਣ ਵਾਲੀ ਡੱਬੀ ਵੀ ਲਾਗੇ ਪਈ। ਮੇਰੀ ਆਦਤ ਕਿ ਸਬਜ਼ੀ 'ਚ ਮੈਂ ਲੂਣ ਪਾ ਕੇ ਖਾਣਾ ਹਮੇਸ਼ਾ ਹੀ, ਤੇ ਫਿੱਕੀ ਥੋੜ੍ਹੀ ਜਿਹੀ ਹੁੰਦੀ ਜਦੋਂ ਲੂਣ ਫਿੱਕਾ ਹੁੰਦਾ, ਤੇ ਉਹ ਲਾਗੇ ਪਈ ਕੌਲੀ ਲੂਣ ਵਾਲੀ, ਉਹ ਨੀ ਇੰਨਾ ਸ਼ੁਕਰ ਅੱਖਾਂ 'ਚ ਲੂਣ ਪਿਆ ਥੋੜ੍ਹਾ ਜਿਹਾ, ਉਹ ਵੀ ਵੈਸੇ ਡੁੱਲ੍ਹ ਗਿਆ ਸੀ ਲੂਣ।
ਚਲੋ ਬਚਾਅ ਹੋ ਗਿਆ।
ਇਹ ਏਦਾਂ ਹੀ ਟੇਢਾ ਹੋ ਗਿਆ ਨਾ।
ਇੱਥੇ ਲੱਗੀ ਮਾੜੀ ਜਿਹੀ, ਇੱਥੇ।
ਨੱਕ ਦੇ ਵਿੱਚ ਵੀ ਥੋੜ੍ਹਾ ਜਿਹਾ ਲੱਗਾ, ਦਰਦ ਹੁੰਦੀ, ਹੱਥ ਨਹੀਂ ਲਾਉਣ ਦਿੰਦਾ। ਪਰ ਬੜੀ ਮੁਸ਼ਕਲ, ਰਾਤੀਂ ਬਹੁਤ ਜ਼ਿਆਦਾ ਰੋਇਆ, ਮਸਾਂ ਚੁੱਪ ਕਰਾਇਆ ਜਦੋਂ ਡਿੱਗਾ ਤੇ। ਮੱਥੇ ਤੇ ਵੀ ਨਾ ਹੱਥ ਨਹੀਂ ਜਿਹਾ ਨਹੀਂ ਕਰਦਾ।
ਨਜ਼ਰਾਂ ਲਾ ਲੈਂਦਾ ਨਜ਼ਰਾਂ ਤੂੰ, ਹੈਂ? ਆਹੋ।
ਫਤਿਹ ਨੂੰ ਅੱਜ ਪਾਤਾ ਹੈ ਨਵਾਂ ਸੂਟ ਸੋਹਣੇ ਨੂੰ। ਵੇਖਾਂ, ਉਸੇ ਵੇਲੇ ਇੱਧਰ ਨੂੰ ਵੇਖਦਾ ਗੁੱਗੂ ਜਿਹਾ ਕਿਤੇ। ਸੋਹਣਾ ਸੂਟੂ ਪਾ ਕੇ ਬਹਿ ਜਾਂਦੀ ਹੈ ਸੋਹਣੀ ਜਿਹੀ ਕਿਤੇ। ਇਹ ਕੀ ਕਰਦੀ ਸੀ? ਕਿਹੜੀਆਂ ਗੱਲਾਂ ਕਰਦੀ ਸੋਹਣੀ? ਖਿਡੌਣਿਆਂ ਨਾਲ ਖੇਡਣ ਡਈ ਏ ਸੋਹਣੀ। ਸੂਟੂ ਬੜਾ ਸੋਹਣਾ ਪਾਇਆ ਪੁੱਤ ਨੇ, ਐ ਨੀ ਕਿਤੇ। ਹੂਟੇ ਮਾਟੇ ਕਰ ਦੋ ਫਤਿਹ। ਕੀ ਗੱਲ ਆ ਸੋਹਣੇ ਨੂੰ? ਕਿਹੜੀਆਂ ਗੱਲਾਂ ਕਰਦੀ ਸੋਹਣੀ? ਪਾਪਾ ਬੋਲੋ ਫਤਿਹ, ਪਾਪਾ।
ਫਤਿਹ ਸੋਹਣੀਏ, ਇੱਧਰ ਵੇਖੋ, ਕੀ ਕਰਦੀ ਹੈ ਸੋਹਣੀ? ਇੱਧਰ ਮੈਂ ਧਰੇ ਹੋਏ ਆ ਚੌਲ, ਨਮਕੀਨ ਚੌਲ। ਟਾਈਮ ਹੋ ਗਿਆ, ਦੁਪਹਿਰ ਦਾ ਟਾਈਮ ਹੋ ਗਿਆ। ਹਰਫਤਿਹ ਅੰਦਰ ਸੁੱਤਾ ਹੋਇਆ, ਮਸਾਂ ਇਹਨੂੰ ਸਵਾਇਆ ਆ, ਹੁਣੇ ਸੁੱਤਾ ਹੋਇਆ। ਤੇ ਇਹਦੇ ਸੁੱਤੇ ਸੁੱਤੇ ਮੈਂ ਚੱਲ ਚੌਲ ਮੈਂ ਬਣਾ ਕੇ ਤੇ ਖਾ ਲਾਂ। ਹਾਂਜੀ, ਬਣ ਗਏ ਆ ਮੇਰੇ ਚੌਲ, ਲੈਣ ਤੇ ਆ ਪਾ ਕੇ, ਤੇ ਆਜੋ ਖਾ ਲਓ ਸਾਰੇ ਜਣੇ।
ਲਓ ਜੀ, ਅਸੀਂ ਆ ਗਏ ਹਾਂ, ਪਹੁੰਚ ਗਏ ਹਾਂ ਘਰੇ। ਤੇ ਹਰਫਤਿਹ ਸਿੰਘ ਨੇ ਡਰੈਸ ਹੀ ਬੜੀ ਘੈਂਟ ਪਾਈ ਹੈ। ਮੈਂ ਵੀ ਹਰਫਤਿਹ ਵਾਸਤੇ ਲੈ ਆਇਆ ਕੁਛ। ਪ੍ਰਸ਼ਾਦ ਦੇ ਦੇਣਾ ਖਾਣ ਨੂੰ ਹਰਫਤਿਹ। ਲੈ, ਆਣ ਕੋ ਲੈ ਲੈ ਲੈ। ਬਹੁਤ ਵਧੀਆ।
ਮੈਨੂੰ ਇਹ ਸੋਹਣੀ ਨਹੀਂ ਲੱਗਦੀ, ਤੁਹਾਨੂੰ ਸੋਹਣੀ ਲੱਗਦੀ।
ਅੱਜ ਮੇਰਾ ਚਲਾਨ ਹੋ ਗਿਆ ਇੱਥੇ ਬੱਸ ਸਟੈਂਡ ਲਾਗੇ। ਅੱਜ ਗਿਆ ਸੀ, ਘਰੋਂ ਨਿਕਲਿਆ ਸੀ, ਮੂੰਹ ਬੰਨਿਆ ਤੇ ਉਹ ਕਹਿੰਦਾ 5000 ਦਾ ਚਲਾਨ।
ਮੈਂ ਤੇ ਦੀਪੂ ਨੂੰ ਫੋਨ ਕਰਤਾ ਮੁੜ ਕੇ ਉਸੇ ਵੇਲੇ, ਕਹਿੰਦਾ ਭਾਜੀ ਹੱਦ ਹੋ ਗਈ, ਭਾਜੀ ਫੋਨ ਨਹੀਂ ਚੁੱਕਣ ਡੇ ਵੀ, ਏਦਾਂ ਏਦਾਂ ਲੱਗਦਾ ਦੀਪੂ ਆ ਗਿਆ ਸੀ।
ਫਿਰ ਉਹਨਾਂ ਨੇ ਛੱਡਤਾ ਮੈਨੂੰ। ਕਹਿੰਦੇ, ਮੈਂ ਕਿਹਾ ਦਰਬਾਰ ਸਾਹਿਬ ਚੱਲੇ, ਉਹ ਬੰਦਾ ਚੰਗਾ ਸੀ, ਚਲੋ ਉਹਨੇ ਜਾਣ ਦਿੱਤਾ। ਬਾਕੀ ਚਲੋ ਕੋਈ ਨਹੀਂ, ਬਾਕੀ ਇਹ ਮੂੰਹ ਬੰਨਣ ਦਾ ਚਲਾਨ ਵੀ ਹੋਣਾ ਹੈ, ਉਹ ਹੋ ਗਿਆ, ਥੋੜ੍ਹੇ ਦਿਨਾਂ ਤੋਂ ਰੂਲ ਉਹਨਾਂ ਕੱਟਤਾ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਇੱਦਾਂ ਹੀ। ਪ੍ਰਸ਼ਾਦ ਖਾਣਾ? ਆਈ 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 ਆਈ, ਪ੍ਰਸ਼ਾਦ ਖਾਣਾ ਹੈਂ? ਆ ਸੂਟੂ ਇੰਨਾ ਸੋਹਣਾ ਪਾਇਆ ਨਾ ਅੱਜ ਤੇ, ਹੈਂ? ਮੈਂ ਇੱਧਰ ਵੇਖ, ਸੂਟੂ ਬੜਾ ਸੋਹਣਾ ਪਾਇਆ ਅੱਜ। ਪ੍ਰਸ਼ਾਦ ਦੇ ਕੇ ਨਾ ਆਪ ਵੀ ਖਾ ਨਾਲੇ। ਮੈਂ ਤੇਰੇ ਵਾਸਤੇ ਇੱਕ ਚੀਜ਼ ਵੀ ਲਿਆਂਦੀ ਹੈ, ਦਿਖਾਵਾਂ? ਪਹਿਲਾਂ ਪ੍ਰਸ਼ਾਦ ਖਾਓ ਤੇ ਫਿਰ ਦੱਸਦੇ ਆ, ਬੈਠੋ।
ਬਿਠਾਵਾਂ ਇਹਨੂੰ?
ਬਿਠਾ।
ਪੈਰ ਨਹੀਂ ਛੱਡਦਾ ਆਪਣੇ।
ਫਤਿਹ ਬਾਬਾ ਜੀ ਦਾ ਪ੍ਰਸ਼ਾਦ ਖਾਂਦਾ, ਪ੍ਰਸ਼ਾਦ ਖਾਊਗਾ ਬਾਬਾ ਜੀ ਦਾ। ਚਲੋ ਪ੍ਰਸ਼ਾਦ ਖਾਓ। ਦੇ ਕਿੰਨਾ ਦਿੱਤਾ ਤੂੰ ਤੇ, ਥੋੜਾ ਦੇਣਾ ਹੈ। ਉਹ ਖਾ ਲਓ।
ਪਿਆਰਾ ਹੀ ਬੜਾ ਲੱਗਣ ਡਿਆ।
ਹੋਰ ਖਾ ਲਓ ਫਤਿਹ, ਹੋਰ ਖਾ ਲਓ ਬਾਊ, ਹੋਰ ਖਾ ਲਓ, ਥੋੜਾ ਹੋਰ ਦੇ ਕੇ। ਬਾਬਾ ਜੀ ਦਾ ਪ੍ਰਸ਼ਾਦ ਖਾ ਲਓ, ਖਾ ਲਓ।
ਫਤਿਹ, ਇੱਧਰ ਇਹ ਫੋਨ ਨੂੰ ਛੱਡ, ਇੱਧਰ ਵੇਖ।
ਫੋਨ ਕਰ ਦੋ।
ਫਤਿਹ, ਇੱਧਰ ਵੇਖ ਬਾਊ।
ਨਾਨੀ ਨੂੰ ਜਾਂ ਦਾਦੀ ਨੂੰ ਕਰ ਦੇ ਫੋਨ।
ਤੇ ਮੈਂ ਤੇਰੇ ਵਾਸਤੇ ਇੱਕ ਚੀਜ਼ ਲੈ ਕੇ ਆਇਆ, ਵਿਖਾਵਾਂ? ਪਰ ਗਿਫਟ ਐਡਾ ਵੱਡਾ ਨਹੀਂਗਾ, ਨਿੱਕੀ ਜਿਹੀ ਚੀਜ਼ ਲੈ ਆਇਆ ਤੇਰੇ ਵਾਸਤੇ ਫਤਿਹ। ਪਤਾ ਨਹੀਂ ਤੈਨੂੰ ਪਸੰਦ ਆਵੇ ਕਿ ਨਾ ਆਵੇ, ਕਿਰਨ ਨੂੰ ਵੀ ਆਵੇ ਕਿ ਨਾ ਆਵੇ ਪਸੰਦ। ਫਤਿਹ, ਹੈਂ?
ਖਿਡੌਣੇ
ਆ ਕਾਲੇ ਲਿਫਾਫੇ ਚ ਵਾ ਫਤਿਹ, ਆ ਕਾਲੇ ਲਿਫਾਫੇ ਚ ਵਾ, ਆ ਵੇਖ, ਵੇਖ ਇਹਨੂੰ ਖੋਲ ਕੇ। ਉਹਨੇ ਪ੍ਰਸ਼ਾਦ ਉਹ ਵੀ ਖਿਲਾਰ ਦੇਣਾ ਈ।
ਨਾ ਵੇ ਉਧਰ ਆ।
ਓਏ, ਥੋੜ੍ਹੀ ਦਿਖ ਗਈ ਕਿਸੇ ਨੂੰ ਚੀਜ਼ ਵਿੱਚੋਂ।
ਉਹ ਤੇ ਆਪੇ ਵਿਖਾਊਗਾ ਅੱਜ।
ਫਤਿਹ ਵਿਖਾਓ। ਉਹਨੇ ਘੁਮਾ ਘੁਮਾ ਕੇ ਸੁੱਟ ਦੇਣਾ। ਹਰ ਇੱਕ ਚੀਜ਼ ਮੂੰਹ 'ਚ ਤੁੰਨੀ ਜਾਓ, ਹਰ ਇੱਕ ਚੀਜ਼ ਮੂੰਹ ਦੇ ਵਿੱਚ ਬਸ ਲੈਣਾ।
ਉਹ ਵਿਖਾ ਤੇ ਯੋ ਫਤਿਹ ਨੇ।
ਆਓ ਹੀ। ਇਹ ਟੀ-ਸ਼ਰਟਾਂ ਲਿਆਂਦੀਆਂ ਦੋ, ਵੇਖ ਕਿ ਠੀਕ ਆ।
ਇਹਦੀਆਂ।
ਇਹਦੇ ਲੈਂਦੇ, ਹੋਰ ਤੇਰੀਆਂ ਲਿਆਉਣੀਆਂ। ਉਹਦੇ ਦਰਬਾਰ ਸਾਹਿਬ ਜਾਈਦਾ ਨੀਗਾ, ਉੱਥੇ ਬਾਹਰ ਦੁਕਾਨਾਂ ਜਿਹੀਆਂ ਲੱਗੀਆਂ ਹੁੰਦੀਆਂ, ਉੱਥੋਂ ਲਿਆਂਦੀਆਂ ਮੈਂ ਕਿਹਾ। ਸੋਹਣੀਆਂ ਲੱਗੀਆਂ ਮੈਨੂੰ, ਮੈਂ ਲੈ ਆਂਦੀਆਂ, ਕਾਟਨ ਦੀਆਂ ਹੁਣ ਪਾਉਣ ਵਾਲੀਆਂ।
ਵੱਡੀਆਂ ਨੀ।
ਠੀਕ ਆ।
ਹਮ। ਸੋਹਣੇ
ਸੋਹਣੀ ਆਈ।
ਪਿੰਕ ਕਲਰ ਲਿਆਂਦਾ ਜੇ।
ਇੱਕ ਚਿੱਟੀਆਂ ਜਿਹੀਆਂ ਦੇਣ ਡਿਆ, ਚਿੱਟੀ ਮੈਂ ਕਿਹਾ ਫਿਰ ਤੈਨੂੰ ਪਤਾ ਹੀ ਹੈ।
ਹਮ।
ਚਿੱਟਾ ਕਲਰ, ਕਾਲਾ ਕਲਰ ਸੀ।
ਅੱਛਾ।
ਹਰੇ ਹਰੇ ਤਾਂ ਅੱਗੇ ਇਹਦੇ ਕੋਲ ਬੜੇ, ਇੱਕ ਆ ਪੀਲਾ ਨਹੀਂ ਹੈਗਾ ਤੇ ਪੀਲਾ ਲੈ ਕੇ ਆਇਆ। ਆ ਜਾਣੀਆਂ, ਠੀਕ ਤੇ ਹੈਗੀਆਂ।
ਆਹ ਉਹਦੇ ਤੋਂ ਵੀ ਵੱਡੀ।
ਉਹ ਠੀਕ ਆ ਭਰਾਵਾ।
2-3 ਸਾਲ ਦੇ ਨੂੰ ਆਉਣੀ ਏ।
ਉਹ ਆ ਜਾਣੀ ਆ, ਬੜੀ ਵਧੀਆ ਆ ਜਾਣੀਆਂ ਯਾਰ, ਕਿੰਨ ਲੈ, ਠੀਕ ਤੇ ਹੈਗੀਆਂ। ਗਰਮੀਆਂ 'ਚ ਖੁੱਲੀਆਂ ਖੁੱਲੀਆਂ ਚੱਲਦੀਆਂ, ਹੈ ਕਿ ਨਹੀਂ?
ਹਮ।
ਫਤਿਹ, ਠੀਕ ਆ, ਆਈ ਪਸੰਦ? ਤੂੰ ਲਿਫਾਫੇ ਨਾਲ ਖੇਡੀ ਜਾਂਦਾ, ਤੈਨੂੰ ਕੀ ਪਸੰਦ ਆਉਣਾ, ਛੱਡ ਦੇ। ਇਹਨੇ ਨੀ ਮੰਨਣਾ, ਕਿੱਦਾਂ ਕਹਿਣਾ।